ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਸੀ ਗੁੰਮ ਸਲਵਾਰ ਦੀ ਸਟਿਚਿੰਗ, ਕਿ ਅਗਰ ਆਪਾਂ Underground salwar ਬਣਾਉਣੀ ਹੋਵੇ ਤੇ ਆਪਾਂ ਕਿੱਦਾਂ ਸਟਿਚ ਕਰ ਸਕਦੇ ਹਾਂ। ਸਲਵਾਰ ਆਪਾਂ ਕਟਿੰਗ ਕਰ ਲਈ ਹੋਈ ਆ, ਲਾਈਨਿੰਗ ਵੀ ਕਟਿੰਗ ਕਰ ਲਈ ਹੋਈ ਆ, ਸਲਵਾਰ ਵੀ ਕਟਿੰਗ ਕਰ ਲਈ ਹੋਈ ਆ, ਤੇ ਹੁਣ ਆਪਾਂ ਸਟਿਚ ਕਰਦੇ ਹਾਂ।
ਹਾਂਜੀ, ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਆਸਣ ਜਿਹੜੇ ਆ, ਆਸਣ ਜੋੜਨੇ ਆ। ਦੋਨੋਂ ਕੁੰਦੇ ਰੱਖਣੇ ਆ ਉੱਪਰ ਤੇ ਦੋਨੋਂ ਲਾਈਨਿੰਗ ਜਿਹੜੀਆਂ ਉਹ ਨੀਚੇ ਰੱਖਣੀਆਂ ਤੇ ਉੱਪਰ ਸਿਲਾਈ ਲਗਾ ਲੈਣੀ ਆ। ਸਭ ਤੋਂ ਪਹਿਲਾਂ ਅਸੀਂ ਆਸਣ ਜੋੜਨੇ ਆ ਇਸ ਤਰ੍ਹਾਂ। ਹਾਂਜੀ, ਤੇ ਇਹ ਆਪਾਂ ਸਿਲਾਈ ਲਗਾ ਲਈ ਹੋਈ ਆ ਇਸ ਸਾਈਡ ਤੋਂ, ਇਹ ਕਰੋ ਚੈੱਕ ਇੱਕ ਵਾਰ। ਹਾਂਜੀ, ਇਹ ਸਿਲਾਈ ਲਗਾਉਣ ਤੋਂ ਬਾਅਦ ਹੁਣ ਅਸੀਂ ਇਹਨੂੰ ਸਿੱਧਾ ਕਰ ਲਿਆ ਹੋਇਆ। ਇਹ ਦੇਖੋ, ਇੱਕ ਲਾਈਨਿੰਗ ਅਸੀਂ ਉਸ ਸਾਈਡ ਫੋਲਡ ਕਰ ਲੈਣੀ ਆ, ਇੱਕ ਲਾਈਨਿੰਗ ਉਸ ਸਾਈਡ ਫੋਲਡ ਕਰ ਲੈਣੀ ਆ। ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਅਸੀਂ ਲਗਾਵਾਂਗੇ ਪੱਲਾ। ਹਾਂਜੀ, ਤੇ ਹੁਣ ਜਦੋਂ ਅਸੀਂ ਪੱਲਾ ਜੋੜਾਂਗੇ, ਪੱਲਾ ਜੋੜਨ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਪੱਲੇ ਦੀ ਲਾਈਨਿੰਗ ਰੱਖਣੀ ਆ ਨੀਚੇ, ਉਸ ਤੋਂ ਬਾਅਦ ਅਸੀਂ ਰੱਖਣੀ ਆ ਇਹ ਕੁੰਦੇ ਦੀ ਲਾਈਨਿੰਗ, ਉਸ ਤੋਂ ਬਾਅਦ ਅਸੀਂ ਰੱਖਣਾ ਜੀ ਕੁੰਦਾ ਇਹਦੇ ਉੱਪਰ। ਠੀਕ ਹੈ ਜੀ, ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਅਸੀਂ ਰੱਖਣਾ ਆ ਪੱਲਾ। ਪੱਲਾ ਅਸੀਂ ਉਲਟਾ ਰੱਖਣਾ ਆ। ਧਿਆਨ ਰੱਖਣਾ ਜਿਹੜੇ ਸਾਡੇ ਇਹ ਕੱਪੜਾ ਆ, ਚਾਰੋਂ ਕੱਪੜੇ ਸਾਡੇ ਬਰਾਬਰ ਹੋਣੇ ਚਾਹੀਦੇ ਆ, ਉੱਪਰ ਨੀਚੇ ਨਹੀਂ ਹੋਣੇ ਚਾਹੀਦੇ। ਹਾਂਜੀ, ਤੇ ਧਿਆਨ ਰੱਖਣਾ ਹੈ ਜਦੋਂ ਅਸੀਂ ਸਿਲਾਈ ਲਗਾਉਣੀ ਆ, ਸਾਡੇ ਜਿਹੜੇ ਚਾਰੋਂ ਪੱਲੇ ਆ ਬਰਾਬਰ ਹੋਣੇ ਚਾਹੀਦੇ ਆ ਕੱਪੜੇ ਦੇ, ਕਿ ਕੋਈ ਵੀ ਕੱਪੜੇ ਦਾ ਜਿਹੜਾ ਕੱਪੜੇ ਦਾ ਘੱਟ ਵੱਧ ਸਿਲਾਈ ਨਾ ਆਵੇ ਤੇ ਅੰਦਰ ਤੋਂ ਕੱਪੜਾ ਬਾਹਰ ਨੂੰ ਨਾ ਨਿਕਲੇ। ਇਸ ਤਰ੍ਹਾਂ ਬਰਾਬਰ ਕਰ ਲੈਣੇ ਆ ਅਸੀਂ।
ਹਾਂਜੀ, ਤੇ ਇਹ ਸਾਡੀ ਜਿਹੜੀ ਸਿਲਾਈ ਹੈ, ਇਹ ਅਸੀਂ ਲਗਾ ਲਈ ਹੋਈ ਆ। ਹੁਣ ਚੈੱਕ ਕਰੋ, ਆਪਾਂ ਇਹਨੂੰ ਸਿੱਧਾ ਕਰਦੇ ਹਾਂ। ਇਹ ਦੇਖੋ, ਪੱਲੇ ਨੂੰ ਔਰ ਨੀਚੇ ਵਾਲੀ ਲਾਈਨਿੰਗ ਨੂੰ ਇਸ ਸਾਈਡ ਨੂੰ ਫੋਲਡ ਕਰ ਲੈਣਾ ਹੈ, ਬਾਹਰ ਵਾਲੀ ਸਾਈਡ ਨੂੰ। ਹਾਂਜੀ, ਇਸ ਤਰ੍ਹਾਂ, ਇਹ ਦੇਖੋ, ਇਸ ਤਰ੍ਹਾਂ। ਠੀਕ ਹੈ ਜੀ। ਹੁਣ ਅਸੀਂ ਜੋੜਦੇ ਹਾਂ ਦੂਸਰੀ ਸਾਈਡ ਦਾ ਕੁੰਦਾ।
ਹਾਂਜੀ, ਤੇ ਇਹਦੇ ਆਪਾਂ ਦੇਖੋ ਦੋਨੋਂ ਸਾਈਡ ਤੋਂ ਜਿਹੜਾ ਪੱਲਾ ਹੈ ਉਹ ਜੋੜ ਲਿਆ ਹੋਇਆ। ਇਹ ਵਾਲਾ ਪੱਲਾ ਵੀ ਆਪਾਂ ਨਾਲ ਅਟੈਚ ਕਰਤਾ ਹੋਇਆ ਆ, ਜਿਹੜਾ ਸਾਡਾ ਇਹ ਵਾਲਾ ਪੱਲਾ ਆ, ਇਹ ਵਾਲਾ ਵੀ ਅਸੀਂ ਅਟੈਚ ਕਰਤਾ ਹੋਇਆ। ਇਹ ਦੇਖੋ, ਸਾਰੀਆਂ ਸਿਲਾਈਆਂ ਸਾਡੀਆਂ Underground ਆ। ਇਹ ਦੇਖੋ, ਇਹ ਵਾਲੀ ਔਰ ਇਸ ਸਾਈਡ ਤੋਂ ਆਸਣ ਵਾਲੀ, ਇਹ ਦੇਖੋ ਇਸ ਤਰ੍ਹਾਂ, ਔਰ ਇਸ ਸਾਈਡ ਤੋਂ ਇਹ ਕੁੰਦੇ ਵਾਲੀ। ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆਪਾਂ ਜਿਹੜੀ ਦੂਸਰੀ ਸਾਈਡ ਦੇ ਕੁੰਦੇ ਆ ਉਹ ਅਟੈਚ ਕਰਨੇ ਆ।
ਹਾਂਜੀ, ਤੇ ਇਸ ਤੋਂ ਬਾਅਦ ਜਦੋਂ ਵੀ ਅਸੀਂ ਇਸ ਸਾਈਡ ਦਾ ਕੁੰਦਾ ਜੋੜਨਾ ਹੈ, ਸਭ ਤੋਂ ਪਹਿਲਾਂ ਕੁੰਦੇ ਦੀ ਲਾਈਨਿੰਗ ਆਏਗੀ। ਇਹ ਸਾਡੀ ਪੱਲੇ ਦੀ ਲਾਈਨਿੰਗ ਜਿੱਦਾਂ ਆਲਰੇਡੀ ਅਟੈਚ ਆ, ਪੱਲਾ ਹੀ ਆਪਣਾ ਸਿੱਧਾ ਹੋ ਜਾਏਗਾ, ਖੁੱਲ ਜਾਏਗਾ। ਉਸ ਤੋਂ ਬਾਅਦ ਸਾਡੀ ਜਿਹੜੀ ਇਹ ਆ ਕੁੰਦਾ ਉੱਪਰ ਅਸੀਂ ਰੱਖ ਲੈਣਾ। ਹੁਣ ਅਸੀਂ ਇਹਦੇ ਤੋਂ ਉੱਪਰ ਉੱਪਰ ਸਿਲਾਈ ਲਗਾਉਣੀ ਹੈ।
ਹਾਂਜੀ, ਤੇ ਇਸ ਤੋਂ ਬਾਅਦ ਅਸੀਂ ਹੁਣ ਲਾਸਟ ਵਾਲਾ ਜਿਹੜਾ ਸਾਡਾ ਆਸਣ ਆ, ਲਾਸਟ ਵਾਲਾ ਆਸਣ ਜੋੜਨ ਲੱਗੇ ਆ। ਪੂਰੀ ਸਲਵਾਰ ਜਿਹੜੀ ਆ ਉਹ ਅਟੈਚ ਹੋ ਗਈ ਹੋਈ ਆ। ਇਸ ਤੋਂ ਬਾਅਦ ਜਿਹੜਾ ਅਸੀਂ ਆਸਣ ਜੋੜਨਾ ਆ, ਜਿੱਦਾਂ ਪਹਿਲਾਂ ਇਹ ਨੀਚੇ ਆਸਣ ਵਾਲੀ ਲਾਈਨਿੰਗ ਰੱਖਣੀ ਆ, ਫਿਰ ਉਸ ਤੋਂ ਉੱਪਰ ਸਲਵਾਰ ਦਾ ਕੱਪੜਾ, ਫਿਰ ਦੁਬਾਰਾ ਸਲਵਾਰ ਦਾ ਕੱਪੜਾ ਤੇ ਫਿਰ ਆਸਣ। ਜਿਹੜਾ ਇਹ ਆਸਣ ਰੱਖਣਾ ਆ ਤੇ ਇਹਨੂੰ ਅਸੀਂ ਇੱਦਾਂ ਵਲ ਪਾ ਕੇ ਜੋੜਨਾ ਹੈ। ਇਹ ਦੇਖੋ, ਲਾਈਨਿੰਗ ਨੂੰ ਜਿਹੜਾ ਲਾਸਟ ਵਾਲਾ ਆਸਣ ਆ ਉਹ 'ਚ ਲਾਈਨਿੰਗ ਦਾ ਵਲ ਪਾ ਕੇ ਫਿਰ ਉਸ ਤੋਂ ਬਾਅਦ ਜੋੜਨਾ ਹੈ। ਇਹ ਦੇਖੋ ਇਸ ਤਰ੍ਹਾਂ।
ਜਿਹੜੀ ਉੱਪਰ ਵਾਲੀ ਅਸੀਂ ਲਾਈਨਿੰਗ ਰੱਖੀ ਸੀ, ਉਹ ਲਾਈਨਿੰਗ ਨੂੰ ਅਸੀਂ ਵਲ ਪਾ ਲੈਣਾ ਆ। ਹਾਂਜੀ, ਤੇ ਇਹ ਸਾਡਾ ਜਿਹੜਾ ਆਸਣ ਹੈ ਉਹ ਜੋੜ ਲਿਆ ਹੋਇਆ ਅਸੀਂ, ਇਹ ਦੇਖੋ ਸਿਲਾਈ ਲਗਾ ਲਈ ਹੋਈ ਆ। ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਸਿੱਧਾ ਕਰ ਦੇਣਾ ਆ। ਇਹ ਦੇਖੋ, ਠੀਕ ਹੈ ਜੀ, ਇਹ ਸਿਲਾਈ ਸਾਡੀ ਅੰਡਰਗਰਾਉਂਡ ਹੋ ਗਈ ਹੋਈ ਆ। ਪੂਰੀ ਜਿਹੜੀ ਸਾਡੀ ਸਲਵਾਰ ਆ ਉਹ ਅਸੀਂ ਜੋੜ ਲਈ ਹੋਈ ਆ। ਪੂਰੀ ਸਲਵਾਰ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ। ਇਹ ਦੇਖੋ, ਇਹ ਦੋਨੋਂ ਸਾਡੀਆਂ ਪੱਲੇ ਦੀਆਂ ਸਿਲਾਈਆਂ ਹੋ ਗਈਆਂ। ਠੀਕ ਹੈ ਜੀ, ਉਸ ਤੋਂ ਬਾਅਦ ਇਹ ਸਾਡੀ ਦੂਜੇ ਆਸਣ ਦੀ ਸਿਲਾਈ ਹੋ ਗਈ ਆ। ਹਾਂਜੀ, ਤੇ ਉਸ ਤੋਂ ਬਾਅਦ ਇਹ ਸਾਡੀਆਂ ਦੂਸਰੀ ਸਾਈਡ ਦੇ ਪੱਲੇ ਦੀਆਂ ਸਿਲਾਈਆਂ ਹੋ ਗਈਆਂ ਆ ਦੋਨੋਂ। ਠੀਕ ਹੈ ਜੀ, ਪੂਰੀ ਸਲਵਾਰ ਸਾਡੀ ਅੰਡਰਗਰਾਉਂਡ ਹੋ ਗਈ ਹੋਈ ਆ। ਹੁਣ ਅਸੀਂ ਪਾਵਾਂਗੇ ਵਲ।
ਹਾਂਜੀ, ਤੇ ਹੁਣ ਇਸ ਤੋਂ ਬਾਅਦ ਅਸੀਂ ਬਣਾਉਣ ਲੱਗੇ ਸੀ ਸਲਵਾਰ ਦੀ ਬੈਲਟ। ਸਿਲਾਈ ਆਪਾਂ ਲਗਾ ਲਈ ਹੋਈ ਆ, ਇੱਥੋਂ ਕਰੋ ਚੈੱਕ। ਠੀਕ ਹੈ ਜੀ, ਦੋਨੋਂ ਲਾਈਨਿੰਗਾਂ ਅਸੀਂ ਉੱਪਰ ਰੱਖਣੀਆਂ ਆ ਤੇ ਜਿਹੜਾ ਕੱਪੜਾ ਹੈ ਉਹ ਅਸੀਂ ਨੀਚੇ ਰੱਖਣਾ ਹੈ। ਬੈਲਟ ਨੂੰ ਅਸੀਂ ਕਾਟ ਪਾਈ ਹੋਈ ਆ ਫਰੰਟ ਤੋਂ, ਸਲਵਾਰ ਦਾ ਜਿਹੜਾ ਕੱਪੜਾ ਆ ਉਹ ਪੌਂਚੇ ਦੇ ਉੱਪਰ ਨਾ ਗਿਰੇ। ਉਸ ਤੋਂ ਬਾਅਦ ਜਿਹੜੀ ਆਪਣੀ ਇਹ ਲਾਈਨਿੰਗ ਆ, ਅਸੀਂ 4 ਇੰਚ ਲਾਈਨਿੰਗ ਲਾਉਂਦੇ ਆ ਬੈਲਟ ਦੇ ਵਿੱਚ, ਕਿ ਬਾਅਦ ਵਿੱਚ ਸਾਨੂੰ ਇੱਥੋਂ ਨਾਲਾ ਪਾਉਣ 'ਚ ਪ੍ਰੋਬਲਮ ਨਾ ਆਵੇ। ਕਈ ਵਾਰ ਕਿਆ ਹੁੰਦਾ, ਲਾਈਨਿੰਗ ਜਿਹੜੀ ਆ ਉਹ ਵਿੱਚ ਇਕੱਠੀ ਹੋ ਜਾਂਦੀ ਆ। ਠੀਕ ਹੈ ਜੀ, ਤੇ ਹੁਣ ਆਪਾਂ ਬੈਲਟ ਰੈਡੀ ਕਰਦੇ ਹਾਂ। ਇਸ ਤੋਂ ਬਾਅਦ ਆਪਾਂ ਇਹਨੂੰ ਸਿੱਧੀ ਕਰ ਦਾਂਗੇ, ਦੋਨੋਂ ਸਾਈਡ ਤੋਂ ਸਿਲਾਈ ਲਗਾ ਦੇਣੀ ਆ ਲਾਈਨਿੰਗ ਨੂੰ, ਤੇ ਉਸ ਤੋਂ ਬਾਅਦ ਅਸੀਂ ਇਹਨੂੰ ਇਸ ਤਰ੍ਹਾਂ ਪਲਟ ਲੈਣਾ। ਇਹ ਦੇਖੋ, ਠੀਕ ਹੈ ਜੀ, ਤੇ ਹੁਣ ਆਪਾਂ ਬਣਾਉਂਦੇ ਆ ਬੈਲਟ। ਬੈਲਟ ਪੂਰੀ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਤੇ ਇਹ ਸਾਡੀ ਜਿਹੜੀ ਬੈਲਟ ਆ, ਬੈਲਟ ਸਾਡੀ ਰੈਡੀ ਹੋ ਗਈ ਹੋਈ ਆ। ਚੈੱਕ ਕਰੋ ਦੋਨੋਂ ਸਾਈਡ ਤੋਂ। ਠੀਕ ਹੈ ਜੀ, ਤੇ ਹੁਣ ਆਪਾਂ ਬੈਲਟ ਅਟੈਚ ਕਰਦੇ ਹਾਂ ਤੇ ਪੂਰੀ ਸਲਵਾਰ ਰੈਡੀ ਕਰਕੇ ਪੌਂਚੇ ਬਣਾ ਕੇ ਫਿਰ ਤੁਹਾਨੂੰ ਇੱਕ ਵਾਰ ਦਿਖਾਉਂਦੇ ਹਾਂ। ਹਾਂਜੀ, ਤੇ ਫਾਈਨਲੀ ਸਾਡੀ ਜਿਹੜੀ ਇਹ ਸਲਵਾਰ ਆ ਰੈਡੀ ਹੋ ਗਈ ਹੋਈ ਆ। ਚੈੱਕ ਕਰੋ ਇੱਕ ਵਾਰ, ਇਹ ਦੇਖੋ ਗੁੰਮ ਸਲਵਾਰ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਇਹਨੂੰ ਸਿੱਧਾ ਕਰਕੇ ਕਿ ਇਹਦੇ ਪੱਲੇ ਵਗੈਰਾ, ਜਿੱਦਾਂ ਕਈਆਂ ਨੂੰ ਹੁੰਦਾ ਕਿ ਆਪਾਂ ਗੁੰਮ ਸਲਵਾਰ ਬਣਾਈ ਆ, ਉਹਦੇ ਪੱਲੇ 'ਚ ਖਿੱਚ ਆ ਰਹੀ ਆ, ਠੀਕ ਹੈ, ਕੱਪੜਾ ਲੂਜ਼ ਟਾਈਟ ਆ ਰਿਹਾ, ਤੇ ਆਪਾਂ ਤੁਹਾਨੂੰ ਹੁਣ ਇੱਕ ਵਾਰ ਸਲਵਾਰ ਸਿੱਧੀ ਕਰਕੇ ਦਿਖਾਉਂਦੇ ਹਾਂ। ਠੀਕ ਹੈ ਜੀ। ਹਾਂਜੀ, ਤੇ ਇਹ ਫਾਈਨਲ ਜਿਹੜੀ ਸਾਡੀ ਸਲਵਾਰ ਆ ਇਹ ਰੈਡੀ ਹੋ ਗਈ ਹੋਈ ਆ। ਇਹ ਦੇਖੋ, ਸਿੱਧੀ ਕਰਕੇ ਦਿਖਾ ਰਿਹਾ ਤੁਹਾਨੂੰ। ਇਹ ਦੇਖੋ, ਬਿਲਕੁਲ ਵੀ ਕੋਈ ਪੱਲੇ 'ਚ ਖਿੱਚ ਨਹੀਂ ਆ ਰਹੀ, ਕੋਈ ਵੀ ਕੱਪੜਾ ਲੂਜ਼ ਨਹੀਂ ਆ ਰਿਹਾ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੇਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਰਿਸੀਵ ਹੋ ਜਾਏ। Thank you so much.